ਹਾਂਜੀ ਦੋਸਤੋ, ਸਵੇਰ ਦੇ 5:30 ਵੱਜ ਚੁੱਕੇ ਨੇ। ਆਪਾਂ ਵਾਟਰ ਬਾਕਸ 'ਚ ਪਹੁੰਚ ਚੁੱਕੇ ਹਾਂ। ਆਹ ਬੂਟਿਆਂ ਦੀ ਹਾਲਤ ਦੇਖ ਲਓ, ਮੁਰਝਾਏ ਪਏ ਸੀਗੇ ਪਾਣੀ ਪਾਉਣ ਤੋਂ ਪਹਿਲਾਂ। ਇਹ 2 ਦਿਨ ਹੋ ਗਏ। ਆਹ ਬੂਟਾ ਸਹੀ ਆ, ਬਾਕੀ ਸਾਰੇ ਬੂਟੇ, ਆਹ ਬੂਟਾ ਵੀ ਸਹੀ ਆ, ਬਾਕੀ ਸਾਰੇ ਬੂਟੇ ਮੁਰਝਾਏ ਪਏ ਸੀਗੇ। ਇਹਨਾਂ ਨੂੰ 2 ਦਿਨ ਹੋ ਗਿਆ ਸੀ ਲੱਗਿਆਂ ਨੂੰ, ਪਾਣੀ ਇਹਨਾਂ ਦਾ ਗਿਆ ਸੀ ਸੁੱਕ। ਤੇ ਆਪਾਂ ਆਪਦਾ ਫਰਜ਼ ਸਮਝਦੇ ਹੋਏ ਬਾਲਟੀ ਚੱਕ ਕੇ ਆ ਗਏ ਸੀਗੇ ਵਾਟਰ ਵਾਸਤੇ। ਤੇ ਆਪਾਂ ਮੋਬਾਈਲ ਰੱਖਤਾ ਸਾਈਡ 'ਤੇ, ਚੱਕ ਲਈ ਆਪਾਂ ਬਾਲਟੀ। ਹੁਣ ਪਾਣੀ ਭਰ ਕੇ ਸਾਰੇ ਬੂਟਿਆਂ 'ਚ ਪਾਉਣੀ ਆ ਇੱਕ ਇੱਕ ਬਾਲਟੀ। ਇਹ ਡੱਗੀ ਦੀ ਲੰਬਾਈ ਦੋਸਤੋ, ਮੈਨੂੰ ਤਾਂ ਐਂ ਸੀ ਵੀ ਘੰਟੇ 'ਚ ਸਾਰੇ ਬੂਟਿਆਂ ਨੂੰ ਪਾਣੀ ਦਿੱਤਾ ਜਾਊਗਾ, ਪਰ ਨਾ, ਮੈਂ ਉੱਥੇ ਗਲਤ ਸੀ। ਮੈਨੂੰ ਲੱਗ ਗਏ ਸੀ ਤਕਰੀਬਨ 2 ਕੁ ਘੰਟੇ ਲੱਗ ਗਏ ਸੀਗੇ, ਕਿਉਂਕਿ ਇੱਕ ਬੂਟੇ ਨੂੰ ਇੱਕ ਬਾਲਟੀ ਪੈਂਦੀ ਸੀ। ਤੇ ਆਹ ਡੱਗੀ ਦੀ ਲੰਬਾਈ ਅੱਧਾ ਕਿਲੋਮੀਟਰ ਆ। 25 ਕੁ ਪਰਸੈਂਟ ਮੈਂ ਮੰਨੂ ਵਾਟਿਕਾ ਸਕੂਲ ਵਾਲੀ ਸਾਈਡ ਲੱਗੇ ਹੋਏ ਸੀ, 25 ਕੁ ਪਰਸੈਂਟ ਇੱਧਰ ਛੋਟੇ ਗੇਟ ਕਨੀ ਲੱਗੇ ਹੋਏ ਸੀਗੇ। ਤੇ ਦੇਖੋ ਦੋਸਤੋ, ਮੈਨੂੰ ਪੌਣਾ ਘੰਟਾ ਹੋ ਗਿਆ ਸੀ ਲੱਗਿਆਂ ਨੂੰ, ਤਾਂ ਕਿਤੇ ਜਾ ਕੇ 25, 30 ਕੁ ਬੂਟਿਆਂ ਨੂੰ ਪਾਣੀ ਦਿੱਤਾ ਗਿਆ ਸੀਗਾ। ਇੰਨਾ ਟਾਈਮ ਲੱਗਦਾ ਸੀ। ਉਹ ਲੈ ਕੇ ਜਾਂਦੀ ਬਾਲਟੀ ਭਰੀ ਹੋਈ, ਉਹ ਬੂਟਿਆਂ ਨੂੰ ਪਾ ਕੇ ਆਉਂਦਾ, ਫੇਰ ਲੈ ਕੇ ਖਾਲੀ ਆਉਂਦਾ, ਫੇਰ ਭਰ ਕੇ ਲੈ ਕੇ ਜਾਂਦਾ। ਇੱਦਾਂ ਤਕਰੀਬਨ ਮੈਨੂੰ ਵਾਹਵਾ ਟਾਈਮ ਹੋ ਗਿਆ ਸੀਗਾ, ਕਿਉਂਕਿ ਮੇਰੇ ਕੋਲ ਰੱਸੀ ਨਹੀਂ ਹੈਗੀ ਸੀ। ਮੈਂ ਭਰ ਭਰ ਕੇ ਉੱਥੇ ਹੀ ਪਾਈ ਜਾਵਾਂ, ਫਿਰ ਥੋੜ੍ਹਾ ਘੱਟ ਟਾਈਮ ਲੱਗਣਾ ਸੀ। ਜੇ ਬੰਦੇ ਇੱਕ ਦੋ ਹੋਰ ਹੁੰਦੇ ਇੱਦਾਂ ਸੇਵਾ ਕਰਨ ਵਾਲੇ ਵੀਰ, ਤਾਂ ਸਾਨੂੰ ਉਹ ਹੋਰ ਵੀ ਘੱਟ ਟਾਈਮ ਲੱਗਦਾ, ਕਿਉਂਕਿ ਇਕੱਲਾ ਇਕੱਲੇ ਹੁੰਦਾ, ਦੋ ਦੋ ਹੁੰਦੇ ਨੇ। ਤੇ ਇਹ ਦੋਸਤੋ, ਮੈਂ ਦੱਸ ਦੇਵਾਂ ਤੁਹਾਡੀ ਜਾਣਕਾਰੀ ਲਈ, ਇਹ ਬੂਟੇ ਜਿਨ੍ਹਾਂ ਨੇ ਲਾਏ ਨੇ, ਉਹਨਾਂ ਦਾ ਨਾਮ ਹੈਗਾ ਸਰਦਾਰ ਬਲਵਿੰਦਰ ਸਿੰਘ ਕਾਕਾ ਕੋਚ, ਐਕਸ ਪ੍ਰਧਾਨ ਮਿਊਂਸੀਪਲ ਕਮੇਟੀ ਬੁਢਲਾਡਾ। ਇਹ ਉਹਨਾਂ ਵੀਰਾਂ ਨੇ ਲਾਏ ਨੇ, ਸਾਰੇ ਮਾਸਟਰਾਂ ਨੇ, ਸਾਰੇ ਦੋਸਤਾਂ ਨੇ ਇਕੱਠੇ ਹੋ ਕੇ ਤੇ ਉਹਨਾਂ ਨੇ ਲਾਤੇ। ਤੇ ਦੇਖ ਰੇਖ ਤਾਂ ਉਹ ਵੀ ਰੱਖਦੇ ਨੇ, ਪਰ ਉਹਨਾਂ ਤੋਂ ਪਹਿਲਾਂ ਦੇਖ ਰੇਖ ਆਪਣੀ ਬਣਦੀ ਆ, ਬੁਢਲਾਡੇ ਵਾਸੀਆਂ ਦੀ ਬਣਦੀ ਆ, ਕਿਉਂਕਿ ਕੋਈ ਵੀ ਬੂਟਾ ਲਾਵੇ ਤਾਂ ਉਹਨੂੰ ਦੇਖ ਰੇਖ ਦੀ ਲੋੜ ਨਾ ਪਵੇ।
ਹਰ ਇੱਕ ਉਤਸ਼ਾਹ ਬਣੇ ਵੀ ਹਾਂ, ਆਪਣੇ ਜੇ ਬੂਟਾ ਕਿਤੇ ਲਾ ਦਈਏ, ਉਹ ਦੇਖ ਰੇਖ ਰੱਖ ਸਕਦੇ ਨੇ, ਤਾਂ ਹਰ ਇੱਕ ਬੰਦਾ ਬੂਟੇ ਲਾਵੇ ਅਤੇ ਜ਼ਰੂਰ ਉਸ ਵੀਰ ਨੂੰ ਹੱਲਾਸ਼ੇਰੀ ਦਿਆ ਕਰੋ, ਜਿਹੜਾ ਇੰਨੇ ਨੇਕ ਅਤੇ ਵਧੀਆ ਕੰਮ ਕਰਦਾ। ਅਤੇ ਆਹ ਇੱਕ ਸਾਈਡ ਬੂਟੇ ਨੂੰ ਪਾਣੀ ਲੱਗ ਗਿਆ ਸੀਗਾ। ਹੁਣ ਆਪਾਂ ਦੇਖਦੇ ਹਾਂ ਟਾਈਮ, ਟਾਈਮ ਕੀ ਹੋ ਗਿਆ, ਦੇਖਦੇ ਹਾਂ ਮੋਬਾਇਲ 'ਤੇ। ਲਓ ਜੀ ਦੋਸਤੋ, 6 ਵੱਜ ਕੇ 11 ਮਿੰਟ ਹੋ ਗਏ। ਸ਼ਾਇਦ ਕੈਮਰੇ ਨੂੰ ਨਹੀਂ ਦਿਖਿਆ ਹੁਣ, ਤਾਂ ਕਰਕੇ ਆਪਾਂ ਬੱਤੀ ਹੋਰ ਜਗਾ ਕੇ ਦਿਖਾਉਣੇ ਆ। ਲਓ ਜੀ, 6 ਵੱਜ ਕੇ 11 ਮਿੰਟ, 5:30 ਵਜੇ ਲੱਗਿਆ ਸੀਗਾ, 40 ਮਿੰਟ ਹੋ ਗਏ ਸੀਗੇ। 40 51 ਬੂਟੇ ਲੱਗੇ ਹੋਏ ਨੇ, ਤੁਸੀਂ 30 ਮੰਨ ਕੇ ਚੱਲੋ, 30 ਬੂਟਿਆਂ ਨੂੰ 40 ਮਿੰਟਾਂ 'ਚ ਪਾਣੀ ਦਿੱਤਾ ਗਿਆ, ਇੰਨਾ ਟਾਈਮ ਲੱਗਦਾ ਸੀਗਾ। ਅਤੇ ਹੁਣ ਫਿਰ ਆਪਾਂ ਸਟਾਰਟ ਕਰਤੇ ਇਸ ਲੰਗ ਨੂੰ। ਪਹਿਲਾਂ ਇੱਕ ਲੰਗ ਨੂੰ ਸਟਾਰਟ ਸੀ, ਹੁਣ ਇਸ ਲੰਗ ਨੂੰ ਸਟਾਰਟ ਹੋ ਗਏ। ਹੁਣ ਦੇਖਦੇ ਹਾਂ ਇੱਧਰ ਕਿੰਨਾ ਟਾਈਮ ਲੱਗਦਾ ਅਤੇ ਕਿੰਨਾ ਕਿੰਨਾ ਪਾਣੀ ਪੈਂਦਾ, ਕਿਉਂਕਿ ਆਪਾਂ ਨੱਕੋ ਨੱਕ ਭਰ ਦਿੰਦੇ ਸੀਗੇ, ਤਾਂ ਜੋ ਵੀ 2 ਦਿਨ ਲੋੜ ਨਾ ਪਵੇ। ਕਈ ਵਾਰ ਮੈਂ ਵੀ ਨਾ ਕੰਮ 'ਤੇ ਹੋਵਾਂ, ਕੋਈ ਹੋਰ ਹੋਰ ਵੀ ਨਾ ਪਾਵੇ। ਅਤੇ ਇਹ ਦੇਖ ਰੇਖ ਸੱਜਣੋ, ਦੋਸਤੋ, ਮਿੱਤਰੋ, ਸਭ ਦਾ ਕੰਮ ਆ, ਸਭ ਦਾ ਫਰਜ਼ ਬਣਦਾ ਕੁਦਰਤ ਦੀ ਦੇਖ ਰੇਖ ਦਾ। ਹਰ ਇੱਕ ਘਰ ਬਿਮਾਰੀਆਂ ਨੇ, ਹਰ ਇੱਕ ਪਸ਼ੂ ਪੰਛੀ, ਕੋਈ ਵੀ ਪਸ਼ੂ ਪੰਛੀ ਬਹਿੰਦਾ ਤਾਂ ਛਾਵੇਂ ਹੀ ਬਹਿੰਦਾ। ਆਪਾਂ ਤਾਂ ਘਰੇ ਬਹਿੰਦੇ ਹਾਂ, ਆਪਾਂ ਨੂੰ ਘਰੇ ਵੀ ਗਰਮੀ ਲੱਗਦੀ ਆ, ਪੱਖੇ ਥੱਲੇ ਵੀ ਗਰਮੀ ਲੱਗਦੀ ਆ, ਏਸੀ ਥੱਲੇ ਵੀ ਗਰਮੀ ਲੱਗਦੀ ਆ। ਆਹ ਵੀਰ ਸੈਰ ਕਰਨ ਆਏ ਸੀ, ਇਹਦਾ ਨਾਮ ਆ ਜੀ ਜੋਤੀ, ਜਿਹਨੂੰ ਜੋਤ ਦਈਆ ਕਹਿ ਦਿੰਦੇ ਅਸੀਂ ਤਾਂ। ਅਤੇ ਇਹ ਵੀਰ ਮੈਨੂੰ ਦੇਖ ਕੇ ਇਹ ਵੀ ਉਤਸ਼ਾਹ ਜਿਹਾ ਜਾਗ ਉੱਠਿਆ ਸੇਵਾ ਕਰਨ ਦਾ, ਅਤੇ ਕਹਿੰਦਾ ਮੇਰੇ ਕੋਲ ਵੀ ਹੈਗਾ ਕਾਲੀ, 10 ਕੁ ਮਿੰਟ ਲੈ ਮੈਂ ਵੀ ਲਵਾਵਾਂ। ਇਹ ਮੈਨੂੰ ਭਰ ਭਰ ਕੇ ਦੇਈ ਗਿਆ ਸੀਗਾ, 10-20 ਬੂਟਿਆਂ ਨੂੰ ਪਵਾ ਗਿਆ ਸੀ ਇਹ ਪਾਣੀ। ਅਤੇ ਉਹਦੇ ਨਾਲ ਮੈਨੂੰ ਬਹੁਤ ਵੀ ਉਹ ਪਿਆ ਫਰਕ, ਬਹੁਤ ਬੂਟਿਆਂ ਨੂੰ ਪਾਣੀ ਲੱਗ ਗਿਆ ਸੀਗਾ ਅਤੇ ਬਹੁਤ ਹੌਸਲਾ ਬਣਿਆ ਸੀ ਇਹਦੇ ਨਾਲ ਮੇਰਾ ਵੀ ਚਲੋ ਦੇਖ ਦੇਖ ਕੇ ਬੰਦੇ ਹੋਰ ਮੋਟੀਵੇਟ ਹੁੰਦੇ ਨੇ। ਅਤੇ ਇਹਨੇ ਵੀਰ ਨੇ ਚੱਪਲਾਂ ਚੁੱਪਲਾਂ ਲਾਹ ਕੇ ਡੱਗੀ 'ਚ ਵੜ ਗਿਆ ਸੀਗਾ, ਕਾਹ ਖੁੰਝ 'ਚੋਂ ਪਾਣੀ ਭਰ ਭਰ ਕੇ ਦੇਈ ਗਿਆ ਬਾਲਟੀਆਂ, ਆਪਾਂ 20-25 ਬਾਲਟੀਆਂ ਪਵਾ ਗਿਆ ਇਹ ਬਾਈ। ਅਤੇ ਫਿਰ ਆਪਾਂ ਨੂੰ ਰੱਸੀ ਮਿਲ ਗਈ। ਅਤੇ ਫਿਰ ਮੇਰੇ ਕੋਲ ਟਾਈਮ ਵੀ ਥੋੜ੍ਹਾ ਸੀਗਾ ਅਤੇ ਮੈਂ ਫਿਰ ਵੀਡੀਓ ਬਣਾਉਣੀ ਕਰਤੀ ਸੀ ਬੰਦ।
ਤੇ ਆਪਾਂ ਫਿਰ ਆਹ ਹੁਣ ਸਾਰੇ ਬੂਟਿਆਂ ਨੂੰ ਪਾਣੀ ਦੇ ਕੇ ਫਿਰ ਵੀਡੀਓ ਸਟਾਰਟ ਕਰੀ ਸੀ ਵੀ ਹਾਂ, ਸਾਰੇ ਬੂਟਿਆਂ ਨੂੰ ਪਾਣੀ ਦਿੱਤਾ ਗਿਆ। ਆਹ ਲੰਗ 'ਚ ਵੀ ਪਾਣੀ ਦਿੱਤਾ ਗਿਆ ਤੇ ਉਹ ਲੰਗ 'ਚ ਵੀ ਪਾਣੀ ਦਿੱਤਾ ਗਿਆ। ਹੁਣ ਆਪਣਾ ਟਾਈਮ ਹੋ ਗਿਆ ਆਪਣੀ ਡਿਊਟੀ 'ਤੇ ਜਾਣ ਦਾ। ਉਹ ਤੋਂ ਪਹਿਲਾਂ ਨਹਾਉਣਾ ਧੋਣਾ ਵੀ ਆ ਤੇ ਰੋਟੀ ਪਾਣੀ ਵੀ ਖਾਣਾ ਹੁੰਦਾ, ਬੱਚਿਆਂ ਨੂੰ ਵੀ ਸਕੂਲ ਛੱਡ ਕੇ ਆਉਣਾ ਹੁੰਦਾ। ਇਸ ਕਰਕੇ ਬਸ ਇੰਨੀ ਕੁ ਸੇਵਾ ਕੁਦਰਤ ਪ੍ਰਵਾਨ ਕਰੇ। ਹੁਣ ਦੋਸਤੋ, ਇਹਨਾਂ ਦੇ ਨਾਲ ਇੱਕ ਇੱਕ ਡੰਡਾ ਖੜ੍ਹਾ ਕਰਨਾ ਗਾ, ਤਾਂ ਜੋ ਬੂਟਿਆਂ ਦੀ ਲੈਂਥ ਸਿੱਧੀ ਜਾਵੇ, ਕੋਈ ਵਿੰਗਾ ਬੋਲਾ ਟੇਢਾ ਮੇਢਾ ਜਿਹਾ ਨਾ ਹੋਵੇ। ਉਹ ਦੋਸਤੋ, ਤੁਸੀਂ ਜ਼ਰੂਰ ਕੁਰਬਾਨੀ ਕਰਿਓ। ਚੰਗਾ ਜੀ, ਧੰਨਵਾਦ।